Aam Aadmi Party ਦੇ ਵੱਲੋਂ ਭਾਵੇਂ Punjab ਦੇ ਵਿੱਚ ਵੱਡੇ ਪੱਧਰ ਤੇ ਜਿੱਤ ਹਾਸਲ ਕੀਤੀ ਗਈ, ਪਰ ਇਸੇ ਲੜੀ ਦੇ ਤਹਿਤ ਲੁਧਿਆਣਾ ਦੇ ਹਲਕਾ ਗਿੱਲ ਤੋਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਵਿਧਾਇਕ ਬਣੇ ਜੀਵਨ ਸਿੰਘ ਸੰਗੋਵਾਲ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਹਲਕੇ ਦੀਆਂ ਸਮੱਸਿਆਵਾਂ ਨੂੰ ਲੈ ਕੇ ਡੀਸੀ ਸਾਹਿਬ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ।
ਹਾਂਜੀ ਸਰ, ਤੁਸੀਂ ਡੀਸੀ ਸਾਹਿਬ ਕੋਲ ਆਏ ਸੀਗੇ ਕਿ
ਅ, ਕੀ ਕਹਿਣਾ ਚਾਹੋਗੇ ਸਰ, ਤੁਸੀਂ ਡੀਸੀ ਸਾਹਿਬ ਕੋਲ ਆਏ ਸੀਗੇ ਜੀ?
ਦੇਖੋ ਜੀ, ਡੀਸੀ ਸਾਹਿਬ ਤੋਂ ਅੱਜ ਟਾਈਮ ਲੈ ਕੇ ਅਸੀਂ ਪਹੁੰਚੇ ਹਾਂ ਸ਼ਰਮਾ ਜੀ ਕੋਲੇ। ਬੜਾ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਆ। ਹਲਕੇ ਦੇ ਵਿੱਚ ਜਿੰਨੀਆਂ ਮੁਸ਼ਕਲਾਂ ਲੋਕਾਂ ਨੂੰ ਆ ਰਹੀਆਂ ਨੇ, ਉਹਦੇ ਸੰਬੰਧ ਵਿੱਚ ਇਹਨਾਂ ਨੇ ਬੜਾ ਸਾਡਾ ਸਾਥ ਦਿੱਤਾ ਤੇ ਵਿਸ਼ਵਾਸ ਵੀ ਦਿਵਾਇਆ। ਜਿਵੇਂ ਤਹਿਸੀਲਾਂ ਨੇ ਸਾਡੇ, ਤਿੰਨ ਤਹਿਸੀਲਾਂ ਨੇ, ਵੈਸਟ ਹੋ ਗਿਆ, ਸੈਂਟਰ ਹੋ ਗਿਆ, ਡੇਹਲੋਂ ਹੋ ਗਿਆ, ਤੇ ਉਹਨਾਂ ਬਾਰੇ ਵੀ ਗੱਲਬਾਤ ਹੋਈ ਆ ਵੀ ਸਾਰਾ ਜਿਵੇਂ ਅਸੀਂ ਚਾਹੁੰਦੇ ਆ ਵੀ ਸਾਡਾ ਪੂਰਾ ਸਾਥ ਦੇਣਗੇ ਡੀਸੀ ਸਾਹਿਬ।
ਕੀ ਕੀ ਦਿੱਕਤ ਆ ਰਹੀ ਹੈ?
ਨਹੀਂ, ਦਿੱਕਤਾਂ ਤਾਂ ਹੁਣ ਤਕਰੀਬਨ ਅਸੀਂ ਸੌ ਸੋਲਵ ਕਰ ਰਹੇ ਹਾਂ। ਅੱਜ ਗਲਾਡਾ 'ਚ ਜਾ ਕੇ ਆਏ ਹਾਂ ਅਸੀਂ, ਗਲਾਡਾ 'ਚ ਸੀਏ ਸਾਹਿਬ ਨੂੰ ਮਿਲੇ ਹਾਂ, ਐਨ ਓ ਸੀਆਂ ਸ਼ੁਰੂ ਕਰਾਤੀਆਂ। ਦਸ ਦਿਨ ਦੇ ਵਿੱਚ ਜਿਹੜਾ ਐਪਲੀਕੈਂਟ ਅਪਲਾਈ ਕਰਿਆ ਕਰੂਗਾ, ਗਿਆਰ੍ਹਵੇਂ ਦਿਨ ਉਹਨੂੰ ਐਨ ਓ ਸੀ ਮਿਲੂਗੀ। ਅੱਜ ਤੱਕ ਜੋ ਕਿਸੇ ਨੂੰ ਅੱਜ ਤੱਕ ਮਿਲੀ ਨਹੀਂ ਸੀਗੀ।
ਐਮਐਲਏ ਸਾਹਿਬ, Aam Aadmi Party ਸਰਕਾਰ ਕਾਫੀ ਐਕਸ਼ਨ ਮੋਡ ਦਿਖਾਈ ਦੇ ਰਹੀ ਹੈ।
ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਦੀ।
ਉੱਥੇ ਦਾਦ ਪਿੰਡ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਰੌਲਾ ਚੱਲਦਾ ਆ ਰਿਹਾ ਵੀ ਪੈਸੇ ਲੈ ਕੇ ਸੀਵਰ ਪਾਏ ਜਾ ਰਹੇ ਨੇ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਈਆ ਜਿਹੜਾ ਆ, ਤੇ ਉਹਦੇ ਤੇ ਪਿੱਛੇ ਤੁਹਾਡੇ ਵਰਕਰ ਵੀ ਗਏ ਸੀ, ਪਰ ਅਜੇ ਤੱਕ ਕੋਈ ਐਕਸ਼ਨ ਨਹੀਂ ਆਇਆ, ਉਹ ਕੰਮ ਉਧਰ ਉਧਰ ਹੀ ਚੱਲਦਾ ਪਿਆ ਜੀ।
ਨਹੀਂ ਨਹੀਂ, ਬ- ਹਲੇ ਇੱਕ ਨਾ ਅ- ਅ- ਸਾਨੂੰ ਇਹਦੇ ਬਾਰੇ ਮੈਨੂੰ ਅੱਜ ਕੱਲ੍ਹ ਪਤਾ ਲੱਗਿਆ। ਅਸੀਂ ਅੱਜ ਜਾ ਕੇ ਦੇਖਦੇ ਹਾਂ ਵੀ ਕੀ ਗੱਲ ਆ। ਜੇ ਕੰਮ ਸ਼ੁਰੂ ਹੋਇਆ ਤਾਂ ਜਦੇ ਕਰਾ ਦੇਣਾ। ਇਹ ਜਿਹੜੀ ਪਾਰਟੀ ਆ, ਕੰਮ ਸ਼ੁਰੂ ਕਰਾਉਣ ਵਾਲਿਆਂ 'ਚ ਨਾ, ਬੰਦ ਕਰਾਉਣ ਵਾਲਿਆਂ 'ਚ ਨਹੀਂ ਹੈਗੀ।
ਤੇ ਜਿਹੜੇ ਪੈਸੇ ਦਿੱਤੇ ਜਾ ਰਹੇ ਨੇ ਜੀ ਵੀਹ ਵੀਹ
ਉਹ ਦੇਖਾਂਗੇ ਕਿਹੜੇ ਕਿਹੜੇ ਬੰਦਿਆਂ ਨੇ ਪੈਸੇ ਲਏ ਨੇ, ਉਹਨਾਂ ਤੇ ਪੂਰਾ ਅਸੀਂ ਐਕਸ਼ਨ ਕਰਾਂਗੇ, ਕਿਹੜੇ ਬੰਦਾ ਕਰ
ਬਾਰੇ ਐਲਾਨ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ,
ਸਕੂਲਾਂ ਵਿੱਚ ਜਿਹੜਾ ਐਲਾਨ ਕੀਤਾ, ਸਕੂਲਾਂ ਨੂੰ ਜਿਹੜਾ ਆਮ ਲੋਕਾਂ ਨੂੰ ਰਾਹਤ ਦਿੱਤੀ ਭਗਵੰਤ ਮਾਨ ਨੇ ਸੀ।
ਦੇਖੋ ਜੀ, ਹਰ ਰੋਜ਼ ਹੀ ਤੁਹਾਨੂੰ ਕੋਈ ਨਾ ਕੋਈ ਵਧੀਆ ਮਾਹੌਲ 'ਚ ਲੋਕਾਂ ਨੂੰ ਖੁਸ਼ੀ ਮਿਲਿਆ ਕਰੂਗੀ, ਕਿਉਂਕਿ ਲੋਕ ਤੜਫੇ ਪਏ ਸੀਗੇ। ਫੀਸਾਂ ਹਰ ਸਾਲ ਹਰ ਮਹੀਨੇ ਅ, ਅ, ਵਧਾਈ ਜਾਂਦੇ ਸੀ ਸਕੂਲਾਂ ਵਾਲੇ, ਉਹਨਾਂ ਦੀ ਮਨਮਾਨੀ ਹੁਣ ਚੱਲਣ ਵਾਲੀ ਨਹੀਂ, ਕਿਉਂਕਿ ਸਾਡੇ ਭਗਵੰਤ ਮਾਨ ਜੀ ਨੇ ਨਿੱਤ ਤੁਹਾਨੂੰ Punjab ਵਾਸੀਆਂ ਨੂੰ ਨਿੱਤ ਨਵੀਂ ਖੁਸ਼ੀ ਦਿਆ ਕਰਨੀ।
ਕੀ ਤੁਹਾਨੂੰ ਲੱਗਦਾ ਕਿ ਪ੍ਰਾਈਵੇਟ ਸਕੂਲ ਵਾਲੇ ਸਾਥ ਦੇਣਗੇ?
ਲੈ ਦੇਣਾ ਪੈਣਾ, ਇਹ ਨਹੀਂ ਹੈਗਾ ਉਹ ਦੇਣਗੇ ਨਹੀਂ, ਦੇਣਾ ਪੈਣਾ ਉਹਨਾਂ ਨੂੰ, ਕਿਉਂਕਿ ਲੋਕਾਂ ਨੂੰ ਕੋਈ ਪਾਲਿਸੀ ਹੋਵੇ ਜਿਹੜੀ ਲੋਕਾਂ ਨੂੰ ਲੁੱਟਣ ਕਸੁੱਟ ਕਰਨੀ, ਉਹ ਚੱਲਣੀ ਨਹੀਂ ਗੀ।
ਜੇ ਉਹ ਨਹੀਂ ਦੇਣਗੇ ਤਾਂ ਫਿਰ
Aam Aadmi Party ਨੇ ਚੱਲਣ ਨਹੀਂ ਦੇਣੀ। Aam Aadmi Party ਇੱਕ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਪੂਰਾ ਡੀਸੀ ਸਾਹਿਬ ਬਿਲਕੁਲ ਸਾਥ ਦੇਣਗੇ ਸਾਡਾ, ਇਹ ਜਿੱਥੇ ਵੀ ਕਿਸੇ ਨਾਲ ਕੋਈ ਧੱਕਾ ਨਾਲ ਖੜੀ ਆ ਸਾਡੀ ਪ੍ਰਸ਼ਾਸਨ ਸਾਡੇ।
विश्व प्रसिद्ध नंबर वन, सत्ताईस वर्षों का विशाल अनुभव, मुटकरनी वशीकरण स्पेशलिस्ट मियां समीर बंगाली जी। हम कहते नहीं, करके दिखाते हैं। हस्तरेखा, जन्मपत्री, फोटो दिखाकर शत प्रतिशत समाधान, गारंटी लिखकर। शादी में रुकावट, विदेश यात्रा, वीजा में देरी, लव मैरिज, प्यार में धोखा, व्यापार में घाटा, प्रेमी प्रेमिका, लक्ष्मी बंधन, तलाक, सौतन व दुश्मन से छुटकारा। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी मन चाहा वशीकरण कराएं। भटके चाहे जिधर, काम होगा इधर। मियां समीर जी बंगाली, Mobile number nine eight seven two five double four one double four, nine eight one four one double one two one three. Phone करते ही जिंदगी सवारे। पता फुलावाल गेट नज़दीक पेट्रोल पंप, पखवाल रोड, लुधियाना।